ਸਤਿ ਸ਼੍ਰੀ ਅਕਾਲ, ਮੈਂ ਯਾਦਵਿੰਦਰ ਸਿੰਘ ਗਿੱਲ, YouTube channel Kohinoor ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਅੱਜ ਆਪਾਂ ਗੱਲ ਕਰਾਂਗੇ ਵਾਤਾਵਰਨ ਦੀ ਸਮੱਸਿਆ ਜੋ ਕਿ ਪਰਾਲੀ ਬਣੀ ਹੋਈ ਆ ਔਰ ਕਿਸਾਨਾਂ ਦੀ ਮਸ- ਸਮੱਸਿਆ ਵੀ ਪਰਾਲੀ ਬਣੀ ਹੋਈ ਆ। ਇਸ ਤੇ ਆਪਾਂ ਗੱਲ ਇਹ ਕਰਦੇ ਹਾਂ। ਅੱਜ ਚਲੋ ਤੁਹਾਨੂੰ ਦਿਖਾਉਂਦੇ ਹਾਂ ਇੱਕ ਖੇਤ ਜੋ ਕਿ ਪਰਾਲੀ ਵਿੱਚ ਵਾਹ ਕੇ ਬੀਜਣ ਦੀ ਕੋਸ਼ਿਸ਼ ਕਰ ਰਹੇ ਨੇ ਕਿਸਾਨ। ਇਸ ਤੇ ਆਪਾਂ ਗੱਲ ਇਹ ਕਰਾਂਗੇ ਬਈ ਕਿਸਾਨ ਦਾ ਵੀ ਦਿਲ ਤਾਂ ਕਰਦਾ ਵੀ ਮੈਂ ਅੱਗ ਨਾ ਲਾਵਾਂ। ਆ ਕਰਚੇ ਦੇਖੋ ਕਿੱਡੇ ਕਿੱਡੇ ਨੇ, ਵਿੱਚ ਪਰਾਲੀ ਵੀ ਵਾਹੀ ਹੋਈ ਆ, ਕਿਉਂਕਿ ਜ਼ਿਆਦਾ ਝੋਨਾ ਵੱਡਾ ਹੋਣ ਕਰਕੇ, ਉੱਤੋਂ ਉੱਤੋਂ ਵੱਢਿਆ ਕਰਕੇ, ਪਰਾਲੀ ਥੋੜ੍ਹੀ ਹੋਣ ਕਰਕੇ ਇਹ ਤਾਂ ਵਿੱਚ ਵਾਹਿਆ ਗਿਆ। ਪਰ ਆਮ ਸਮੱਸਿਆ ਕੀ ਆਉਂਦੀ ਆ ਕਿ ਇਹ ਬਾਸਮਤੀ ਝੋਨਾ ਸੀ ਤੇ ਪਰਮਲ ਝੋਨੇ ਦੇ ਵਿੱਚ ਪਰਾਲੀ ਬਹੁਤ ਜ਼ਿਆਦਾ ਹੋਣ ਕਰਕੇ ਵਿੱਚ ਵਾਹੁਣੀ ਔਖੀ ਆ। ਇਸ ਲਈ ਥੋੜ੍ਹਾ ਕਿਸਾਨਾਂ ਨੂੰ ਤੇ ਕਿਸਾਨਾਂ ਦੇ ਨੁਮਾਇੰਦੇ ਅਤੇ ਕਿਸਾਨ ਸਰਕਾਰਾਂ ਵੱਲੋਂ ਮਿਲ ਬੈਠ ਕੇ ਇਸ ਦਾ ਸਾਂਝਾ ਹੱਲ ਕੱਢਣਾ ਚਾਹੀਦਾ। ਮੇਰੇ ਹਿਸਾਬ ਨਾਲ ਇਸ ਦਾ ਹੱਲ ਇਹ ਆ ਬਈ ਕਿਸਾਨਾਂ ਨੂੰ ਇਸ ਗੱਲ ਵਾਸਤੇ ਜਾਗਰਤ ਕੀਤਾ ਜਾਵੇ ਬਈ ਕੱਲੀਆਂ ਜਿਹੜੀਆਂ ਪਾਲਾਂ ਨੇ, ਜੋ ਝੋਨਾ ਪਿੱਛੇ ਲਿੱਦ ਸਿੱਟਦਾ, ਮਸ਼ੀਨ ਸਿੱਟਦੀ ਆ ਪਰਾਲੀ ਆ, ਉਸ ਨੂੰ ਇਕੱਲੀ ਅੱਗ ਲਾਈ ਜਾਵੇ ਤੇ ਬਾਕੀ ਰੀਪਰ 'ਤੇ ਪਾਬੰਦੀ ਲਾਈ ਜਾਵੇ ਪੂਰਨ ਤੌਰ 'ਤੇ ਵੀ ਰੀਪਰ ਫੇਰ ਕੇ ਕਿਸੇ ਨੇ ਅੱਗ ਨਹੀਂ ਲਾਉਣੀ। ਆਹ ਦੇਖੋ ਹੁਣ ਪਰਾਲੀ ਵਿੱਚ ਪਈ ਆ, ਇਹਦੇ ਨਾਲ ਬਿਜਾਈ ਕਰਨੀ ਬਹੁਤ ਔਖੀ ਹੋ ਜਾਂਦੀ ਆ। ਹਾਂ, ਆਪਾਂ ਗੱਲ ਕਰਦੇ ਸੀਗੇ ਵੀ ਰੀਪਰ 'ਤੇ ਪਾਬੰਦੀ ਲੱਗੀ ਪੂਰਨ ਤੌਰ 'ਤੇ ਵੀ ਰੀਪਰ ਫੇਰ ਕੇ ਕਿਸੇ ਨੇ ਅੱਗ ਨਹੀਂ ਲਾਉਣੀ ਤੇ ਉਸ ਤਰ੍ਹਾਂ ਲਾ ਸਕਦੇ ਆ ਇਕੱਲੀਆਂ ਪਾਲਾਂ ਨੂੰ ਜਿਹੜੀ ਲਿੱਦ ਰਹਿ ਜਾਂਦੀ ਆ ਮਸ਼ੀਨ ਦੇ ਮਗਰ ਕੰਬਾਈਨ ਦੇ। ਉਹਦੇ ਨਾਲ ਕੀ ਹੋਊਗਾ, ਹੁਣ ਕਿਸਾਨ ਨੂੰ ਮਜਬੂਰੀ ਬਸ ਰਾਤ ਬਰਾਤੇ ਅੱਗ ਲਾਉਂਦਾ ਸ਼ਾਮ ਨੂੰ। ਆਮ ਦੇਖਣ 'ਚ ਮਿਲਦਾ ਕਿ ਜਦੋਂ ਪੰਜ ਵੱਜ ਜਾਂਦੇ ਨੇ ਉਸ ਤੋਂ ਬਾਅਦ ਤਕਰੀਬਨ ਜ਼ਿਆਦਾ ਕਿਸਾਨ ਅੱਗ ਲਾ ਦਿੰਦੇ ਨੇ, ਜਿਹਦੇ ਨਾਲ ਪਰਾਲੀ ਸਲਾਬੀ ਹੋਣ ਕਰਕੇ ਉਸ ਦਾ ਪ੍ਰਦੂਸ਼ਣ ਧੂੰਆਂ ਵੀ ਬਹੁਤ ਜ਼ਿਆਦਾ ਹੋ ਜਾਂਦਾ। ਔਰ ਜੇ ਕਿਸਾਨ ਤੇ ਸਰਕਾਰ ਬੈਠ ਕੇ ਥੋੜ੍ਹਾ ਇਸ ਨੂੰ ਮੋਕਲਾ ਕੀ ਕਰੇ ਵਿਧੀ ਨੂੰ, ਇਸ ਨੂੰ ਅੱਗ ਲਾਉਣ ਦੀ ਨੂੰ, ਤਾਂ ਇਹ ਹੋ ਸਕਦਾ ਵੀ ਸਿਖਰ ਦੁਪਹਿਰੇ ਪਰਮਿਸ਼ਨ ਮਿਲੇ ਵੀ ਸਿਖਰ ਦੁਪਹਿਰੇ ਅੱਗ ਲਾਓ, ਉਹਦੇ ਨਾਲ ਧੂੰਆਂ ਬਹੁਤ ਘਟੂਗਾ, ਕਿਉਂਕਿ ਕਰਚਿਆਂ ਦਾ ਧੂੰਆਂ ਹੁੰਦਾ ਤੇ ਜਿਹੜੀ ਪਰਾਲੀ ਉੱਤੇ ਦਸ ਦਸ ਦਿਨ ਪਈ ਰਹਿੰਦੀ ਆ ਝੋਨਾ ਵੱਢਣ ਤੋਂ ਬਾਅਦ, ਉਹਦਾ ਕੋਈ ਧੂੰਆਂ ਨਹੀਂ ਹੁੰਦਾ। ਉਹਦਾ ਕੋਈ ਧੂੰਆਂ ਨਹੀਂ ਹੁੰਦਾ ਔਰ ਇਸ ਨੂੰ ਕਿਸਾਨ ਵੀ ਬਹੁਤ ਖੁਸ਼ੀ-ਖੁਸ਼ੀ ਮਨਜ਼ੂਰ ਕਰੂਗਾ ਇਸ ਗੱਲ ਨੂੰ, ਕਿਉਂਕਿ ਉਸ ਦਾ ਖੇਤ ਸੌਖਾ ਤਿਆਰ ਹੋ ਜਾਊਗਾ। ਆਹ ਕਿਸਾਨ ਸੁਪਰ ਸੀਡਰ ਨਾਲ ਬਿਜਾਈ ਕਰ ਰਹੇ ਨੇ।
ਜੇ ਇਹਦੇ ਵਿੱਚ ਪਰਾਲੀ ਹੋਵੇ ਤਾਂ ਸੁਪਰ ਸੀਡਰ ਵੀ ਇਹਨੂੰ ਬੀਜਣ ਤੋਂ ਇਨਕਾਰ ਕਰ ਦਿੰਦਾ। ਸੋ ਸਰਕਾਰਾਂ ਨੂੰ ਚਾਹੀਦਾ ਕਿ ਕੁਛ ਨਾ ਕੁਛ ਢਿੱਲ ਦਿੱਤੀ ਜਾਵੇ ਔਰ ਇਸ ਦੇ ਆਉਣ ਵਾਲੇ ਸਮੇਂ ਵਿੱਚ ਕਿਸਾਨ ਨੂੰ ਇੰਨੇ ਫਾਇਦੇ ਹੋਣਗੇ ਕਿ ਕਿਸਾਨ ਆਉਣ ਵਾਲੇ ਸਮੇਂ 'ਚ ਇਹੀ ਕੋਸ਼ਿਸ਼ ਕਰੂਗਾ ਬਈ ਪਰਾਲੀ ਜਿਹੜੀ ਲਿੱਦ ਹੁੰਦੀ ਆ ਜਾਂ ਪਾਲਾ ਕਹਿ ਦਿੰਦੇ ਆਪਾਂ ਅੱਡੋ ਅੱਡ ਬੋਲੀਆਂ ਅੱਡੋ ਅੱਡ ਇਲਾਕਿਆਂ ਦੀਆਂ, ਉਸ ਨੂੰ ਵੀ ਵਿੱਚ ਗਾਲਣ ਦੀ ਕੋਸ਼ਿਸ਼ ਕਰੂਗਾ ਜਦ ਉਹਨੂੰ ਇਸ ਦੇ ਫਾਇਦੇ ਪਤਾ ਲੱਗ ਗਏ ਵੀ ਇੰਨੀ ਰੇਹ ਬਣਦੀ ਆ, ਇਹਦੇ ਵਿੱਚ ਆਹ ਤੱਤ ਨੇ। ਹੁਣ ਸਰਕਾਰਾਂ ਅਤੇ ਵਿਗਿਆਨੀਆਂ ਵੱਲੋਂ ਕੋਸ਼ਿਸ਼ਾਂ ਕੀਤੀਆਂ, ਲੱਖ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ। ਕਿਸਾਨ ਵੀ ਆਪਦੇ ਪੱਧਰ 'ਤੇ ਕੋਸ਼ਿਸ਼ ਕਰ ਰਿਹਾ ਕਿ ਅੱਗ ਘੱਟ ਤੋਂ ਘੱਟ ਲੱਗੇ। ਜਿਵੇਂ ਹੁਣ ਗੱਠਾਂ ਬਣਦੀਆਂ ਨੇ, ਗੱਠਾਂ ਵੀ ਜੇ ਹੁਣ ਆਪਾਂ ਹਰ ਸਾਲ ਚੁਕਾਈ ਜਾਵਾਂਗੇ ਤਾਂ ਉਹਦੇ ਨਾਲ ਵੀ ਜ਼ਮੀਨ ਦੀ ਤਾਕਤ ਘਟਦੀ ਆ, ਅਤੇ ਇਹੀ ਕਰਚੇ ਪਰਾਲੀ ਵਿੱਚ ਵਾਹੀ ਜਾਵੇ ਤਾਂ ਜ਼ਮੀਨ ਦੀ ਤਾਕਤ ਮਤਲਬ ਸੰਤੁਲਨ ਬਣਿਆ ਰਹਿੰਦਾ। ਜਿੰਨਾ ਕੁ ਆਪਾਂ ਤਾਕਤ ਇਹਦੀ ਲੈਂਦੇ ਹਾਂ ਝੋਨੇ 'ਚ, ਉਨੀ ਕੁ ਤਾਕਤ ਇਹ ਔਰਗੈਨਿਕ ਬਣ ਜਾਂਦੀ ਹੈ ਇਹਦੀ ਖਾਦ। ਸੋ ਮੈਂ ਇੱਕ ਵਾਰੀ ਫੇਰ ਇਹੀ ਅਪੀਲ ਕਰੂੰਗਾ ਵੀ ਕਿਸਾਨਾਂ ਨੂੰ ਥੋੜ੍ਹੀ ਢਿੱਲ ਦਿੱਤੀ ਜਾਵੇ ਤਾਂ ਕਿ ਉਹ ਇਕੱਲੇ ਕਰਚਿਆਂ ਨੂੰ ਅੱਗ ਲਾ ਸਕਣ, ਔਰ ਇਸ ਦੇ ਨਾਲ ਸੌ ਪਰਸੈਂਟ ਆ ਵੀ ਪ੍ਰਦੂਸ਼ਣ ਘਟੂਗਾ। ਪ੍ਰਦੂਸ਼ਣ ਇਸ ਕਰਕੇ ਘਟੂਗਾ ਬਈ ਪਰਾਲੀ ਦੀ ਕੋਈ ਪਰਾਲੀ ਦਾ ਕੋਈ ਧੂੰਆਂ ਨਹੀਂ ਹੁੰਦਾ। ਔਰ ਮੈਂ ਕਿਸਾਨ ਵੀਰਾਂ ਨੂੰ ਵੀ ਬੇਨਤੀ ਕਰੂੰਗਾ ਕਿ ਇਹ ਵੱਧ ਤੋਂ ਵੱਧ ਮੰਗ ਰੱਖੀ ਜਾਵੇ ਜਦੋਂ ਵੀ ਇਹਨਾਂ ਦੇ ਮੀਟਿੰਗਾਂ ਹੁੰਦੀਆਂ ਨੇ ਸਰਕਾਰ ਨਾਲ, ਤੇ ਇਹਨਾਂ ਨੂੰ ਮੰਗ ਰੱਖੀ ਜਾਵੇ ਬਈ ਇਕੱਲੀ ਪਰਾਲੀ ਨੂੰ ਅੱਗ ਲਾਉਣ ਦੀ ਛੋਟ ਦਿੱਤੀ ਜਾਵੇ ਕਿਸਾਨ ਨੂੰ। ਸੋ ਤੁਹਾਨੂੰ ਇਹ ਸੁਝਾਅ ਕਿਵੇਂ ਲੱਗਿਆ ਕਿਰਪਾ ਕਰਕੇ ਦੱਸਣਾ, ਅਤੇ ਹੋਰ ਵੀ ਜੋ ਤੁਹਾਡੇ ਦਿਮਾਗ 'ਚ ਇਸ ਤੋਂ ਵਧੀਆ ਸੁਝਾਅ ਆਉਂਦੇ ਹਨ ਉਹ ਵੀ ਦੱਸੋ, ਤਾਂ ਕਿ ਆਪਾਂ ਅੱਗੇ ਵੀਡੀਓ ਪਾ ਕੇ ਇਸ ਨੂੰ ਸਰਕਾਰ ਤੱਕ ਪਹੁੰਚਦਾ ਕਰੀਏ, ਤਾਂ ਜੋ ਪ੍ਰਦੂਸ਼ਣ ਦੀ ਸਮੱਸਿਆ ਵੀ ਹੱਲ ਹੋ ਜਾਏ ਤੇ ਕਿਸਾਨ ਨੂੰ ਵੀ ਕੋਈ ਸਮੱਸਿਆ ਨਾ ਆਵੇ। ਧੰਨਵਾਦ।